ਦੇਖ ਦੇਖ, ਮੰਮੀ ਵਰਗੀਆਂ ਉਂਗਲਾਂ। ਹਾਏ, ਤੇਰੀਆਂ ਵੀ ਉਂਗਲਾਂ ਇੰਨੀਆਂ ਇੰਨੀਆਂ ਹੀ ਆ।
ਹਾਂਜੀ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਕਿ Reet narula ਨੇ ਥੋੜ੍ਹੇ ਟਾਈਮ ਪਹਿਲਾਂ ਇੱਕ ਬੇਬੀ ਬੁਆਏ ਨੂੰ ਜਨਮ ਦਿੱਤਾ ਹੈ। Reet narula ਤੇ ਨਰੂਲਾ ਫੈਮਿਲੀ ਨੂੰ ਚਾਹੁਣ ਵਾਲੇ ਸਾਰੇ ਲੋਕ ਨਰੂਲਾ ਫੈਮਿਲੀ ਨੂੰ ਵਧਾਈਆਂ ਦੇ ਰਹੇ ਨੇ। ਤੁਸੀਂ ਵੀ ਜਾ ਕੇ Reet narula ਤੇ ਨਰੂਲਾ ਫੈਮਿਲੀ ਨੂੰ ਵਧਾਈਆਂ ਦੇ ਸਕਦੇ ਹੋ। ਕਪਿਲ ਨਰੂਲਾ ਵੀ ਬੇਬੀ ਦੇ ਨਾਲ ਗੱਲਾਂ ਬਾਤਾਂ ਤੇ ਰੀਤ ਦੇ ਨਾਲ ਗੱਲਾਂ ਬਾਤਾਂ ਕਰਦੇ ਨਜ਼ਰ ਆਉਂਦੇ ਨੇ। ਇਹ ਕਲਿੱਪ ਵੀ ਆਪਾਂ ਤੁਹਾਨੂੰ ਅੱਗੇ ਚੱਲ ਕੇ ਦੱਸ ਦਈਏ ਕਿ ਜਿਸ ਤਰ੍ਹਾਂ ਬੇਬੀ ਦਾ ਨਾਮ ਰਿਵੀਲ ਕਰ ਦਿੱਤਾ ਤੇ ਥੋੜ੍ਹੇ ਟਾਈਮ ਦੇ ਵਿੱਚ ਵਿੱਚ ਬੇਬੀ ਦਾ ਫੇਸ ਵੀ ਰਿਵੀਲ ਕਰ ਦਿੱਤਾ ਜਾਵੇਗਾ।
ਉੱਥੇ ਹੀ ਤੁਹਾਨੂੰ
ਨਰੂਲਾ ਫੈਮਿਲੀ ਨੇ ਬਹੁਤਾ ਟਾਈਮ ਨਹੀਂ ਲਾਇਆ ਨਾਮ ਰਿਵੀਲ ਕਰਨ 'ਚ, ਇਸੇ ਤਰ੍ਹਾਂ ਫੇਸ ਵੀ ਜਲਦੀ ਹੀ ਰਿਵੀਲ ਕਰ ਦੇਣਗੇ। ਜਿਸ ਤਰ੍ਹਾਂ ਹੋਰ ਬਲੌਗਰ ਕਰਦੇ ਹੁੰਦੇ ਨੇ ਕਿ ਇੱਕ ਇੱਕ ਦਿਨ ਕਰਕੇ ਬਹੁਤ ਦਿਨ ਲਗਾ ਦਿੰਦੇ ਨੇ, ਉਸ ਤਰ੍ਹਾਂ ਨਰੂਲਾ ਫੈਮਿਲੀ ਨੇ ਆਪਣੇ ਚਾਹਣ ਵਾਲਿਆਂ ਦਾ ਦਿਲ ਇੰਨਾ ਨਹੀਂ ਦੁਖਾਇਆ ਤੇ ਇਹਨਾਂ ਨੇ ਨਾਲ ਦੀ ਨਾਲ ਆਪਣੇ ਚਾਹਣ ਵਾਲਿਆਂ ਨੂੰ ਸਾਰਾ ਕੁਛ ਨਾਲ ਦੀ ਨਾਲ ਰਿਵੀਲ ਕਰਦੇ ਗਏ ਨੇ। ਉਸ ਤਰ੍ਹਾਂ ਇਹ ਜਲਦੀ ਤੋਂ ਜਲਦੀ ਫੇਸ ਵੀ ਰਿਵੀਲ ਕਰ ਦੇਣਗੇ। ਉੱਥੇ ਹੀ ਆਪਾਂ ਗੱਲਬਾਤ ਕਰੀਏ Reet narula ਦੀ। Reet narula ਜਲਦੀ ਹੀ ਡਿਸਚਾਰਜ ਹੋ ਜਾਣਗੇ ਕਿਉਂਕਿ Reet narula ਦੀ ਨਾਰਮਲ ਡਿਲੀਵਰੀ ਹੈ, ਇਸ ਕਰਕੇ Reet narula ਨੂੰ ਜਲਦੀ ਹੀ ਡਿਸਚਾਰਜ ਕਰ ਦਿੱਤਾ ਜਾਵੇਗਾ। ਤੇ ਹੋਰ ਅਪਡੇਟ ਲਈ ਆਪਣੇ ਚੈਨਲ ਦੇ ਨਾਲ ਜੁੜੇ ਰਹੋ।